ਪਿੰਡ ਮੁਖਲਿਆਣਾ ਵਿਖੇ ਭਾਈ ਜਗਦੀਪ ਸਿੰਘ ਨਿਹੰਗ ਸਿੰਘ ਦੀ ਯਾਦ ਛਬੀਲ ਘਰ ਬੀਬੀ ਬਲਵਿੰਦਰ ਕੌਰ ਖਾਲਸਾ ਨੇ neeh pathar ਰੱਖਿਆ। ਹੁਸ਼ਿਆਰਪੁਰ, ਅਠਾਈ ਜੁਲਾਈ। ਵਿਜੇ ਬਜਰਾਵਰ। ਪਿੰਡ ਮੁਖਲਿਆਣਾ ਵਿਖੇ jathedar ਬਾਬਾ ਰਵਿੰਦਰ ਸਿੰਘ ਖਾਲਸਾ ਮੁਖਲਿਆਣਾ, ਇਟਲੀ ਇੰਟਰਨੈਸ਼ਨਲ ਕਥਾਵਾਚਕ ਦੇ ਸੁਪੁੱਤਰ ਜਗਦੀਪ ਸਿੰਘ ਖਾਲਸਾ ਨਿਹੰਗ ਸਿੰਘ ਦੀ ਯਾਦ ਵਿੱਚ ਛਬੀਲ ਘਰ ਬੀਬੀ ਬਲਵਿੰਦਰ ਕੌਰ ਖਾਲਸਾ, ਮਾਤਾ ਭਾਈ ਅੰਮ੍ਰਿਤਪਾਲ ਸਿੰਘ MP ਖਡੂਰ ਸਾਹਿਬ ਨੇ ਅਰਦਾਸ ਹੋਣ ਤੋਂ ਬਾਅਦ neeh pathar ਰੱਖਿਆ। ਇਸ ਮੌਕੇ jathedar ਬਾਬਾ ਰਵਿੰਦਰ ਸਿੰਘ ਖਾਲਸਾ ਮੁਖਲਿਆਣਾ ਨੇ ਦੱਸਿਆ ਕਿ ਭਾਈ ਜਗਦੀਪ ਸਿੰਘ ਖਾਲਸਾ ਨਿਹੰਗ ਸਿੰਘ ਦੀ ਯਾਦ ਵਿੱਚ ਬੰਨ੍ਹਣ ਜਾ ਰਹੇ ਛਬੀਲ ਘਰ ਦਾ jathedar ਬਾਬਾ ਗੁਰਦੇਵ ਸਿੰਘ ਤਰਨਾ ਦਲ ਬਜਵਾੜਾ ਕਲਾਂ ਨੇ ਅਰਦਾਸ ਬੇਨਤੀ ਕੀਤੀ ਗਈ। ਇਸ ਮੌਕੇ jathedar ਬਾਬਾ ਰਵਿੰਦਰ ਸਿੰਘ ਖਾਲਸਾ ਮੁਖਲਿਆਣਾ ਨੇ ਪੰਜਾਬ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਭਾਈ ਜਗਦੀਪ ਸਿੰਘ ਖਾਲਸਾ ਨਿਹੰਗ ਸਿੰਘ ਬੀਤੀ ਦਿਨੀਂ ਦੇਹਾਂਤ ਹੋ ਗਿਆ ਸੀ। ਉਹਨਾਂ ਦੱਸਿਆ ਕਿ ਭਾਈ ਜਗਦੀਪ ਸਿੰਘ ਨਿਹੰਗ ਸਿੰਘ ਦੀ ਯਾਦ 'ਚ ਅੱਜ ਛਬੀਲ ਘਰ ਪੰਜ ਸਿੰਘਾਂ ਅਤੇ ਬੀਬੀ ਬਲਵਿੰਦਰ ਕੌਰ ਖਾਲਸਾ, ਮਾਤਾ ਭਾਈ ਅੰਮ੍ਰਿਤਪਾਲ ਸਿੰਘ MP ਖਡੂਰ ਸਾਹਿਬ ਵੱਲੋਂ neeh pathar ਰੱਖਿਆ ਗਿਆ। ਇਸ ਮੌਕੇ jathedar ਬਾਬਾ ਰਵਿੰਦਰ ਸਿੰਘ ਖਾਲਸਾ ਮੁਖਲਿਆਣਾ ਨੇ ਦੱਸਿਆ ਕਿ ਭਾਈ ਜਗਦੀਪ ਸਿੰਘ ਖਾਲਸਾ ਨਿਹੰਗ ਸਿੰਘ ਦੀ ਯਾਦ ਵਿੱਚ ਛਬੀਲ ਘਰ ਬਹੁਤ ਜਲਦੀ ਤਿਆਰ ਹੋ ਜਾਵੇਗਾ। ਇਸ ਮੌਕੇ jathedar ਬਾਬਾ ਗੁਰਦੇਵ ਸਿੰਘ ਤਰਨਾ ਦਲ ਬਜਵਾੜਾ ਕਲਾਂ, jathedar ਬਾਬਾ ਕੁਲਵਰਨ ਸਿੰਘ ਗੋਪਾਲੀਆ, ਬਾਬਾ ਜੁਗਰਾਜ ਸਿੰਘ ਹੈੱਡ ਗ੍ਰੰਥੀ ਮੁਖਲਿਆਣਾ, ਬਾਬਾ ਅਜੀਤ ਸਿੰਘ ਖੇੜਾ ਠੱਕਰਵਾਲ, ਬਾਬਾ ਕਸ਼ਮੀਰ ਸਿੰਘ ਬਾੜੀਆਂ, ਸੋਨੂ ਡੀਪੂ ਵਾਲਾ, ਨੰਬਰਦਾਰ ਸੁਖਵਿੰਦਰ ਸਿੰਘ ਪੰਡੋਰੀ ਕੱਦ, ਪ੍ਰਧਾਨ ਜਸਵੰਤ ਸਿੰਘ ਮੁਖਲਿਆਣਾ, ਪ੍ਰਿਥੀਪਾਲ ਸਿੰਘ, ਗੁਰਦਿਆਲ ਸਿੰਘ ਪੰਡੋਰੀ ਕੱਦ, ਗੁਰਨਾਮ ਸਿੰਘ ਗਾਮਾ, ਬਲਵੀਰ ਸਿੰਘ ਹੇੜੀਆਂ, ਬੱਬੀ ਸਿੰਘ, ਗੁਰਪ੍ਰੀਤ ਸਿੰਘ, ਸਰਵਣ ਸਿੰਘ ਹਾਰਟਾ, ਮਹਿੰਦਰ ਸਿੰਘ ਫੌਜੀ, ਅਵਤਾਰ ਸਿੰਘ, ਸੋਢੀ ਸਿੰਘ, ਬਾਬਾ ਅਜਮੇਰ ਸਿੰਘ, ਸੁਰਜੀਤ ਸਿੰਘ ਟੱਕੋਵਾਲ, ਹਰਭਜਨ ਸਿੰਘ ਹੁਕੜਾ, ਬਲਵੀਰ ਸਿੰਘ ਮੁਖਲਿਆਣਾ ਆਦਿ ਹਾਜ਼ਰ ਸਨ। ਫੋਟੋ ਕੈਪਸ਼ਨ: ਪਿੰਡ ਮੁਖਲਿਆਣਾ ਵਿਖੇ ਭਾਈ ਜਗਦੀਪ ਸਿੰਘ ਖਾਲਸਾ ਨਿਹੰਗ ਸਿੰਘ ਦੀ ਯਾਦ ਵਿੱਚ ਛਬੀਲ ਘਰ ਬੀਬੀ ਬਲਵਿੰਦਰ ਕੌਰ ਖਾਲਸਾ, ਮਾਤਾ ਭਾਈ ਅੰਮ੍ਰਿਤਪਾਲ ਸਿੰਘ MP ਖਡੂਰ ਸਾਹਿਬ neeh pathar ਰੱਖਦੇ ਹੋਏ ਤੇ ਹੋਰ। GBC UPDATE ਦੇ ਲਈ ਚੱਬੇਵਾਲ ਤੋਂ ਵਿਜੇ ਕੁਮਾਰ ਚੱਬੇਵਾਲ ਦੀ report.
Welcome to D A V University Jalandhar, where knowledge meets innovation. Established with a vision to empower minds and transform futures. At D A V University, we believe in excellence through education where tradition meets modernity. Our state of the art campus and world class faculty ensure a nourishing environment for academic growth and personal development. Join us at D A V University Jalandhar and embark on a journey of discovery and success. Dare to dream, achieve greatness. D A V University Jalandhar. Discover your potential.